ਆਖੇ ਜੀ ਨਵਜੋਤ ਸਿੰਘ ਸਿੱਧੂ ਨੇ ਲੋਕਾਂ ਨੂੰ ਗੁੰਮਰਾਹ ਬਹੁਤ ਕੀਤਾ ਤੇ ਉਹਨੇ ਲੋਕਾਂ ਨੂੰ ਭਟਕਣ ਦੇ ਰਾਹ ਦੇ ਉੱਤੇ ਤੋਰ ਦਿੱਤਾ। ਨਵਜੋਤ ਸਿੰਘ ਸਿੱਧੂ ਦੇ ਵੱਲੋਂ ਦੱਸੇ ਗਏ ਤਰੀਕੇ ਲੋਕਾਂ ਨੂੰ ਮੌਤ ਦੇ ਵੱਲ ਵੀ ਲਿਜਾ ਸਕਦੇ ਆ। ਆਖੇ ਜੀ ਨਵਜੋਤ ਸਿੰਘ ਸਿੱਧੂ ਤਾਂ ਲੋਕਾਂ ਦੇ ਵਿੱਚ ਪਿੱਟਣੇ ਪਾਉਣ ਨੂੰ ਫਿਰਦਾ, ਮਾਫੀ ਮੰਗੇ, ਨਹੀਂ ਤਾਂ ਫਿਰ ਉਹਦੇ ਉੱਤੇ ਅੱਠ ਸੌ ਪੰਜਾਹ ਕਰੋੜ ਰੁਪਏ ਦਾ ਅਸੀਂ ਮੁਕੱਦਮਾ ਠੋਕਾਂਗੇ। ਇਹ ਗੱਲ ਛੱਤੀਸਗੜ੍ਹ ਸਿਵਲ ਸੁਸਾਇਟੀ ਨੇ ਕਹੀ ਆ। ਉਹਨਾਂ ਨੇ ਕਿਹਾ ਜੀ ਕਿ ਸਿੱਧੂ ਸਾਹਿਬ ਨੇ ਤਾਂ ਕਹਿਤਾ ਵੀ ਆਯੁਰਵੈਦ ਦੇ ਨਾਲ ਮੇਰੀ ਪਤਨੀ ਠੀਕ ਹੋ ਗਈ ਆ, ਇਉਂ ਤਾਂ ਹੁੰਦਾ ਹੀ ਨਹੀਂਗਾ। ਜਾਂ ਤਾਂ ਤੱਥ ਪੇਸ਼ ਕਰੇ ਤੇ ਜਾਂ ਫਿਰ ਭਾਈ ਜੁਰਮਾਨੇ ਵਾਸਤੇ ਤਿਆਰ ਰਵੇ ਤੇ ਜਾਂ ਫਿਰ ਉਸ ਤੋਂ ਪਹਿਲਾਂ ਆਪਣੇ ਸ਼ਬਦ ਵਾਪਸ ਲਵੇ, ਨਹੀਂ ਤਾਂ ਭਾਈ ਮੁਕੱਦਮੇ ਦੀ ਤਿਆਰੀ ਅੱਠ ਸੌ ਤੇ ਪੰਜਾਹ ਕਰੋੜ ਰੁਪਏ ਦੀ ਤਿਆਰੀ ਵਾਸਤੇ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਰਵੇ। ਇਸ ਤੋਂ ਪਹਿਲਾਂ ਕੁਝ ਡਾਕਟਰ ਸਾਹਿਬਾਨ ਨੇ ਗੱਲ ਕਹੀ ਕਿ ਸਿੱਧੂ ਸਾਹਿਬ ਨੇ ਜਿਹੜੀ ਗੱਲ ਕਹੀ ਆ ਉਹਦੇ ਵਿੱਚੋਂ ਕਈਆਂ ਗੱਲਾਂ ਦੇ ਉੱਤੇ ਖੋਜ ਪ੍ਰਕਿਰਿਆ ਜਾਰੀ ਆ, ਹਾਲੇ ਉਹਦੇ ਉੱਤੇ ਖੋਜ ਜਾਰੀ ਆ, ਇਹ ਮੁਕੰਮਲ ਸੱਚ ਨਹੀਂ ਜਿਹੜਾ ਸਿੱਧੂ ਸਾਹਿਬ ਨੇ ਕਿਹਾ। ਇਹ ਗੱਲ ਨੂੰ ਇਵੇਂ ਨਾ ਮੰਨੋ। ਸਿੱਧੂ ਸਾਹਿਬ ਦੇ ਉਹਨਾਂ ਨੇ ਦਾਅਵੇ ਦਾ, ਤਰਕ ਦਾ ਖੰਡਨ ਕੀਤਾ, ਬਿਲਕੁਲ ਠੀਕ ਆ। ਡਾਕਟਰ ਸਾਹਿਬ ਸਰਵੋਤਮ, ਸਧਾਰਨ ਦਵਾਈਆਂ ਇੱਕ ਪਾਸੇ, ਐਲੋਪੈਥੀ ਇੱਕ ਪਾਸੇ, ਗੱਲ ਸੱਚੀ ਆ। ਪਰ ਮੇਰੀ ਸਾਰੇ ਡਾਕਟਰ ਸਾਹਿਬਾਨ ਨੂੰ ਇੱਕ ਬੇਨਤੀ ਆ ਵੀ ਸਿੱਧੂ ਹੋਰਾਂ ਨੇ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਕਿ ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਉਸ ਵੇਲੇ ਨਵਜੋਤ ਕੌਰ ਸਿੱਧੂ ਯਾਨੀ ਕਿ ਮੇਰੀ ਘਰਵਾਲੀ ਯਾਨੀ ਕਿ ਨੋਨੀ ਦੀ ਕੀਮੋਥੈਰੇਪੀ ਦਾ ਕੰਮ ਚੱਲਦਾ ਸੀ, ਉਹਦਾ ਆਪਰੇਸ਼ਨ ਹੋ ਚੁੱਕਿਆ ਸੀ। ਇਹ ਐਲੋਪੈਥੀ ਦੇ ਵਿੱਚ ਹੀ ਹੈ ਕਿ ਆਯੁਰਵੈਦ ਦੇ ਵਿੱਚ ਹੁੰਦਾ ਕੀਮੋਥੈਰੇਪੀ ਤੇ ਆਪਰੇਸ਼ਨ ਹੋਣਾ, ਮਾੜਾ ਜਿਹਾ ਇਹ ਵੀ ਜਾਣਕਾਰੀ ਦੇ ਦਿਓ। ਫਿਰ ਉਹਨੇ ਇਹ ਗੱਲ ਕਹੀ ਵੀ ਡਾਕਟਰ ਸਾਹਿਬਾਨ ਨੇ ਇਹ ਗੱਲ ਕਹੀ ਕਿ ਭਾਈ ਤਿੰਨ ਤੋਂ ਲੈ ਕੇ ਪੰਜ ਫੀਸਦੀ ਚਾਂਸ ਆ ਇਹਨਾਂ ਦੇ ਬਚਾਅ ਦੇ। ਮੈਂ ਸੱਤ ਅੱਠ ਘੰਟੇ ਕਿਤਾਬਾਂ ਹਰ ਰੋਜ਼ ਪੜ੍ਹਨੀਆਂ ਸ਼ੁਰੂ ਕੀਤੀਆਂ। ਉਹਨਾਂ ਕਿਤਾਬਾਂ ਦੇ ਵਿੱਚੋਂ ਮੈਂ ਨਿਚੋੜ ਕੱਢਿਆ ਤੇ ਅਸੀਂ ਆਯੁਰਵੈਦ ਪ੍ਰਣਾਲੀ ਦੇ ਮੁਤਾਬਕ ਇੱਕ ਡਾਈਟ ਚਾਰਟ ਬਣਾਇਆ। ਉਹਦੇ ਵਿੱਚ ਕੀ ਸੀ ਕਿ ਮੈਂ ਤੇ ਮੇਰੀ ਧੀ ਨੇ ਇਹ ਯੋਜਨਾ ਬਣਾਈ ਵੀ ਆਪਾਂ ਨੋਨੀ ਨੂੰ ਯਾਨੀ ਕਿ ਨਵਜੋਤ ਕੌਰ ਨੂੰ ਸਵੇਰੇ ਦਸ ਵਜੇ ਗਰਮ ਪਾਣੀ ਦਿਆ ਕਰਨਾ, ਉਹਦੇ ਵਿੱਚ ਨਿੰਬੂ ਪਾ ਕੇ ਦਿਆ ਕਰਨਾ, ਉਹਦੇ ਵਿੱਚ ਕੱਚੀ ਹਲਦੀ ਦਿਆ ਕਰਨੀ ਆ, ਉਹਨੂੰ ਆਪਾਂ ਦਿਆ ਕਰਨੀਆਂ ਜੀ ਨਿੰਮ ਦੀਆਂ ਪੱਤੀਆਂ ਤੇ ਉਹਨੂੰ ਆਪਾਂ ਦਿਆ ਕਰਨਾ ਜੀ ਤੁਲਸੀ ਦੀਆਂ ਪੱਤੀਆਂ, ਉਹਨੂੰ ਆਪਾਂ ਚੁਕੰਦਰ ਦਾ ਜੂਸ ਦਿਆ ਕਰਨਾ। ਇਹਨੂੰ ਆਪਾਂ ਚਾਰ ਚੀਜ਼ਾਂ ਬਿਲਕੁਲ ਚਿੱਟੀਆਂ ਬੰਦ ਕਰ ਦੇਣੀਆਂ ਤੇ ਬੰਦ ਕਰ ਦਿੱਤੀਆਂ। ਉਹਦੇ ਵਿੱਚ ਆਟਾ, ਮੈਦਾ, ਖੰਡ ਤੇ ਦੁੱਧ ਇਹ ਬੰਦ ਕਰ ਦੇਣਾ। ਤੇ ਚੌਥੇ ਸਟੇਜ ਤੋਂ, ਕੈਂਸਰ ਦੀ ਚੌਥੀ ਸਟੇਜ ਤੋਂ ਉਹ ਨਾਰਮਲ ਹੋ ਗਈ ਆ ਚਾਲੀ ਦਿਨਾਂ ਦੇ ਵਿੱਚ ਵਿੱਚ। ਇਹ ਗੱਲਾਂ ਨਵਜੋਤ ਸਿੰਘ ਨੇ ਕਹੀਆਂ, ਸਾਰਿਆਂ ਨੇ ਜਾਣੀਆਂ, ਪ੍ਰੈਸ ਕਾਨਫਰੰਸ ਦੇ ਵਿੱਚ ਆਖੀਆਂ। ਡਾਕਟਰ ਸਾਹਿਬਾਨ ਨੂੰ ਇਹਨਾਂ ਦੇ ਵਿੱਚੋਂ ਕਿਹੜੀ ਗੱਲ ਐਸੀ ਭੈੜੀ ਲੱਗੀ ਹੈ ਵੀ ਜਿਹਦੇ ਕਰਕੇ ਲੋਕ ਗੁੰਮਰਾਹ ਹੋ ਗਏ? ਕੀ ਤੁਸੀਂ ਇਹ ਗੱਲ ਮੰਨਦੇ ਹੋ ਕਿ ਲੋਕ ਐਲੋਪੈਥੀ ਪ੍ਰਣਾਲੀ ਨੂੰ ਛੱਡ ਕੇ ਇੱਕ ਬੰਦੇ ਦੇ ਮਗਰ ਲੱਗ ਕੇ ਗੱਲ ਕਹਿਣਗੇ ਕਿ ਛੱਡੋ ਯਾਰ ਆਪਾਂ ਨਹੀਂ ਕੀਮੋਥੈਰੇਪੀ ਕਰਾਉਣੀ, ਆਪਾਂ ਤਾਂ ਨਿੰਮ ਦੀਆਂ ਪੱਤੀਆਂ ਤੇ ਜ਼ੋਰ ਦਿੰਨੇ ਆ, ਛੱਡੋ ਯਾਰ ਆਪਾਂ ਨਹੀਂ ਆਪਰੇਸ਼ਨ ਕਰਾਉਣਾ, ਆਪਾਂ ਨਹੀਂ ਜਾ ਕੇ ਟੈਸਟ ਕਰਾਉਣੇ, ਆਪਾਂ ਤਾਂ ਅੱਜ ਤੋਂ ਬਾਅਦ ਕੱਚੀ ਹਲਦੀ ਖਾਇਆ ਕਰਾਂਗੇ, ਆਪਾਂ ਤਾਂ ਅੱਜ ਤੋਂ ਬਾਅਦ ਅਲਕਲਾਈਨ ਵਾਟਰ ਪੀਆ ਕਰਾਂਗੇ। ਕਦੇ ਕੋਈ ਇਹ ਗੱਲ ਕਹਿ ਸਕਦਾ ਜਿਹਦੇ ਘਰ ਦੇ ਵਿੱਚ ਕੈਂਸਰ ਆ ਗਿਆ ਹੋਵੇ ਉਹਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਆ, ਪੂਰਾ ਟੱਬਰ ਸੌਂਦਾ ਨਹੀਂਗਾ, ਉਹ ਇਹੀ ਗੱਲ ਸੋਚਦਾ ਰਹਿੰਦਾ ਵੀ ਭਾਈ ਵੇਚਣਾ ਕੀ ਆ, ਇਲਾਜ ਕਰਵਾਉਣਾ ਕਿਵੇਂ ਆ। ਹਰ ਬੰਦੇ ਦਾ ਡਾਕਟਰ ਸਾਹਿਬਾਨ ਨੂੰ ਮੇਰੀ ਬੇਨਤੀ ਆ, ਤੁਹਾਡਾ ਬਹੁਤ ਵੱਡਾ ਰੁਤਬਾ, ਤੁਸੀਂ ਬੜੀਆਂ ਵੱਡੀਆਂ ਡਿਗਰੀਆਂ ਕੀਤੀਆਂ, ਬੜੇ ਸਤਿਕਾਰਯੋਗ ਆ, ਐਲੋਪੈਥੀ ਦਾ ਵੀ ਬਹੁਤ ਸਾਰਾ ਸਤਿਕਾਰ, ਪਰ ਕਿਸੇ ਨੂੰ ਮਾਂ ਬਾਦੀ ਤੇ ਕਿਸੇ ਨੂੰ ਮਾਂ ਸਵਾਦੀ। ਕਿਸੇ ਨੂੰ ਹੋਮਿਓਪੈਥੀ ਵਧੀਆ ਲੱਗਦੀ ਹੈ, ਕਿਸੇ ਨੂੰ ਐਲੋਪੈਥੀ, ਕਿਸੇ ਨੂੰ ਆਯੁਰਵੈਦ ਵਧੀਆ ਲੱਗਦਾ। ਆਯੁਰਵੈਦ ਦੇ ਵਿੱਚ ਬਹੁਤ ਸਾਰੇ ਇਲਾਜ ਹੈਗੇ ਵੀ ਆ, ਅਸੀਂ ਇਹ ਨਹੀਂ ਗੱਲ ਕਦੇ ਵੀ ਵੈਦ ਸਾਰੇ ਹੀ ਸਹੀ ਆ, ਨੀਮ ਹਕੀਮ ਖਤਰਾ ਏ ਜਾਨ। ਪਰ ਮੈਨੂੰ ਤਾਂ ਲੱਗਾ ਹੀ ਨਹੀਂ, ਵੱਡੀ ਗਿਣਤੀ ਵਿੱਚ ਲੋਕਾਂ ਨੂੰ ਲੱਗਾ ਹੀ ਨਹੀਂ ਕਿ ਨਵਜੋਤ ਸਿੰਘ ਸਿੱਧੂ ਨੇ ਗੁੰਮਰਾਹ ਕੀਤਾ। ਸਾਡੇ ਵਰਗਿਆਂ ਨੂੰ ਗੁੰਮਰਾਹ ਕਰਨਾ ਸੀ ਨਾ, ਨਾ ਹੀ ਕਿਸੇ ਨੇ ਇਹ ਗੱਲ ਕਹੀ ਆਮ ਬੰਦੇ ਨੇ ਉੱਠ ਕੇ ਕਿ ਭਾਈ ਸਾਨੂੰ ਗੁੰਮਰਾਹ ਕਰਤਾ ਵੀ ਅਸੀਂ ਤਾਂ ਹਸਪਤਾਲ ਛੱਡ ਆਏ ਆ, ਅਸੀਂ ਆਪਦਾ ਮਰੀਜ਼ ਹਸਪਤਾਲ ਦੇ ਵਾਰਡ ਦੇ ਵਿੱਚੋਂ ਚੱਕ ਲਿਆ। ਕਿਉਂਕਿ ਸਿੱਧੂ ਸਾਹਿਬ ਨੇ ਗੱਲ ਕਹੀ ਆ, ਅੱਜ ਤੋਂ ਬਾਅਦ ਦੇਖੋ ਜੀ ਹੁਣ ਨਿੰਬੂ ਪਾਣੀ ਚੱਲੂਗਾ, ਅੱਜ ਤੋਂ ਬਾਅਦ ਖੰਡ ਬੰਦ ਕਰਕੇ ਆਪਾਂ ਕੈਂਸਰ ਠੀਕ ਕਰਨਾ। ਕਿਸੇ ਨੇ ਇਹ ਗੱਲ ਨਹੀਂ ਕਹੀ। ਮੈਂ ਤੁਹਾਨੂੰ ਦੋ ਚਾਰ ਉਦਾਹਰਨਾਂ ਦਿੰਦਾ। ਸਾਡਾ ਇੱਕ ਰਿਸ਼ਤੇਦਾਰ ਆ, ਉਹਦੇ ਗੋਡੇ ਬਹੁਤ ਦੁਖਦੇ ਆ, ਡਾਕਟਰ ਕਹਿੰਦੇ ਗੋਡੇ ਪਵਾਓ, ਉਹਦੇ ਕੋਲੇ ਪੈਸੇ ਹੈ ਨਹੀਂ। ਉਹਨੂੰ ਕਿਸੇ ਨੇ ਰਾਏ ਦਿੱਤੀ, ਵੈਸੇ ਤਾਂ ਆਪਾਂ ਪੂਰੇ ਪੰਜਾਬੀ ਰਾਏ ਦਿੰਦੇ ਹੀ ਹੁੰਦੇ ਆ ਵੀ ਤੂੰ ਆਹ ਖਾ ਲਾ, ਆਹ ਖਾ ਲਾ, ਬਿਮਾਰ ਆ ਤਾਂ ਆਹ ਖਾ ਲਾ। ਉਹਨੂੰ ਰਾਏ ਦਿੱਤੀ ਵੀ ਭਾਈ ਤੂੰ ਤੁੰਮੇ ਦਾ ਅਚਾਰ ਖਾਇਆ ਕਰ, ਤੂੰ ਇੱਥੇ ਨਿੰਮ ਦੀਆਂ ਪੱਤੀਆਂ ਉਬਾਲ ਕੇ ਤੇ ਗੋਡੇ ਦੇ ਉੱਤੇ ਟਕੋਰ ਕਰਿਆ ਕਰ, ਆਹ ਕੰਪਨੀ ਦਾ ਤੇਲ ਹੈਗਾ ਇੱਕ ਜੀ, ਇਹ ਤੇਲ ਮਲਿਆ ਕਰ ਤੇ ਤੂੰ ਮਾੜਾ ਮੋਟਾ ਤੁਰਨ ਦੇ ਲਾਇਕ ਹੋ ਜਾਏਗਾ, ਤੇ ਰਾਤ ਨੂੰ ਤੇਲ ਮਲ ਕੇ ਤੇ ਗੋਡੇ ਦੇ ਉੱਤੇ ਪੱਟੀ ਬੰਨ੍ਹ ਕੇ ਸੋਇਆ ਕਰ, ਜਿਹੜੀ ਗਰਮ ਜੀ ਹੁੰਦੀ ਆ ਗੁਲਾਬੀ ਦੇ ਰੰਗ ਦੀ ਪੱਟੀ, ਉਹ ਬੰਨ੍ਹ ਕੇ ਸੋਇਆ ਕਰ। ਉਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਥੋੜਾ ਬਹੁਤਾ ਤੁਰਨ ਲੱਗ ਪਿਆ, ਯਾਨੀ ਕਿ ਉਹ ਹੁਣ ਸੌ ਕੁ ਮੀਟਰ ਤੱਕ ਤੁਰ ਲੈਂਦਾ ਸੈਰ ਕਰਨ ਦੇ ਲਈ। ਹੁਣ ਜਦੋਂ ਉਹਦਾ ਚੰਗਾ ਤਜਰਬਾ, ਮੈਨੂੰ ਨਹੀਂ ਪਤਾ ਵੀ ਉਹ ਮਹੀਨੇ ਵਾਸਤੇ ਠੀਕ ਹੋਇਆ ਜਾਂ ਉਮਰ ਭਰ ਵਾਸਤੇ ਠੀਕ ਹੋਇਆ, ਉਹਨੇ ਹੁਣ ਸੌ ਬੰਦਿਆਂ ਨੂੰ ਅੱਗੇ ਦੱਸਿਆ ਕਿ ਭਾਈ ਜੇ ਤੁਸੀਂ ਤੁੰਮੇ ਦਾ ਅਚਾਰ ਖਾ ਲਓ ਤੁਹਾਡਾ ਗੋਡਾ ਠੀਕ ਹੋ ਸਕਦਾ, ਜੇ ਭਾਈ ਤੁਸੀਂ ਆਹ ਪੱਟੀ ਬੰਨ੍ਹ ਲਿਆ ਕਰੋ ਤੁਸੀਂ ਠੀਕ ਹੋ ਜਾਓਗੇ, ਜੇ ਭਾਈ ਤੁਸੀਂ ਵਾਈ ਬਾਦੀ ਵਾਲੀਆਂ ਚੀਜ਼ਾਂ ਬੰਦ ਕਰ ਲਓ ਤੁਸੀਂ ਠੀਕ ਹੋਣ ਦੀ ਸੰਭਾਵਨਾ ਵੱਧ ਜੂਗੀ। ਹੁਣ ਆਪਾਂ ਇਹ ਮੰਨੀਏ ਵੀ ਭਾਈ ਉਹਨੇ ਐਲੋਪੈਥੀ ਦਾ ਨਿਰਾਦਰ ਕੀਤਾ, ਉਹਨੇ ਡਾਕਟਰਾਂ ਦੇ ਕੋਲੇ ਜਾਣ ਤੋਂ ਮਨਾ ਕਰ ਦਿੱਤਾ, ਉਹਨੇ ਕਦੋਂ ਮਨਾ ਕੀਤਾ? ਮੈਨੂੰ ਇੱਕ ਦਿਨ ਖੰਘ ਹੋ ਗਈ ਤੇ ਮੈਨੂੰ ਕਿਸੇ ਸੱਜਣ ਨੇ ਗੱਲ ਕਹੀ ਤੂੰ ਮਲੱਠੀ ਚੱਬਿਆ ਕਰ, ਤੇ ਇੱਕ ਤੂੰ ਨਾ ਸ਼ਹਿਦ ਜਿਹੜਾ ਰਾਤ ਨੂੰ ਉਹਦੇ ਵਿੱਚ ਥੋੜਾ ਜਿਹਾ ਅਦਰਕ ਕੁੱਟ ਕੇ ਤੇ ਗਰਮ ਕਰਕੇ ਤੇ ਉਹ ਵੀ ਪੀ ਲਿਆ ਕਰ, ਤੇ ਮੂੰਹ ਢੱਕ ਕੇ ਸੌਂ ਜਾ ਕਰ, ਤੂੰ ਭਾਫ ਲੈ ਲਿਆ ਕਰ। ਮੇਰੀ ਖੰਘ ਤੀਜੇ ਕੁ ਦਿਨ ਠੀਕ ਹੋ ਗਈ। ਤਾਂ ਮੈਂ ਇਹ ਗੱਲ ਕਵਾਂ ਕਿ ਭਾਈ ਮੈਂ ਐਲੋਪੈਥੀ ਦੇ ਖਿਲਾਫ ਹਾਂ, ਮੈਨੂੰ ਤਾਂ ਰਾਏ ਦੇਣ ਵਾਲੇ ਦੇ ਗੱਲ ਕਹੀ ਨਹੀਂ ਕਿ ਤੈਨੂੰ ਡਾਕਟਰਾਂ ਕੋਲੇ ਜਾਣ ਦੀ ਲੋੜ ਨਹੀਂ, ਨਾ ਉਹਨਾਂ ਨੇ ਇਹ ਗੱਲ ਕਹੀ ਵੀ ਕੈਪਸੂਲ ਨਾ ਖਾ, ਨਾ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਕਫ ਸਿਰਪ ਬਿਲਕੁਲ ਨਾ ਪੀਓ। ਇਹ ਮੇਰੀ ਮਰਜ਼ੀ ਸੀ, ਮੈਂ ਉਹਦੀਆਂ ਗੱਲਾਂ ਮੰਨ ਲਈਆਂ, ਮੈਨੂੰ ਮਾਫ ਆ ਗਈ ਗੱਲ, ਤੇ ਮੈਂ ਵੀਹ ਬੰਦਿਆਂ ਨੂੰ ਦੱਸਾਂ, ਮੈਂ ਸੌ ਬੰਦਿਆਂ ਨੂੰ ਦੱਸਾਂ, ਇਹ ਮੇਰੀ ਨਿੱਜੀ ਤੌਰ ਦੇ ਉੱਤੇ ਮਰਜ਼ੀ ਆ, ਇਹਦੇ ਵਿੱਚ ਕੋਈ ਐਲੋਪੈਥੀ ਦਾ ਨਿਰਾਦਰ ਤਾਂ ਨਹੀਂ। ਪਰ ਇੱਥੇ ਡਾਕਟਰ ਸਾਹਿਬਾਨ ਨੂੰ, ਛੱਤੀਸਗੜ੍ਹ ਸਿਵਲ ਸੁਸਾਇਟੀ ਨੂੰ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕਹੀਆਂ ਗਈਆਂ ਗੱਲਾਂ ਭੈੜੀਆਂ ਕਾਹਤੋਂ ਲੱਗਦੀਆਂ? ਸਿੱਧੂ ਸਾਹਿਬ ਦੀ ਰਾਜਨੀਤੀ ਇੱਕ ਪਾਸੇ, ਅਸੀਂ ਉਹਦੀਆਂ ਸਾਰੀਆਂ ਗੱਲਾਂ ਨਾਲ ਕਦੇ ਸਹਿਮਤ ਨਹੀਂ ਹੋਏ, ਪਰ ਭਾਰਤ ਇੱਕ ਇਹੋ ਜਿਹਾ ਦੇਸ਼ ਬਣ ਗਿਆ ਜਿੱਥੇ ਹਰ ਗੱਲ ਦਾ ਕੋਈ ਨਾ ਕੋਈ ਮੁੱਦਾ ਬਣਦਾ, ਇਕੱਲੇ ਮੁੱਦਾ ਹੀ ਆ, ਹੋਰ ਹੱਲ ਕਿਤੇ ਵੀ ਨਹੀਂਗਾ। ਤੁਸੀਂ ਇਹ ਦੱਸੋ ਵੀ ਨਵਜੋਤ ਸਿੰਘ ਸਿੱਧੂ ਦਾ ਡਾਈਟ ਪਲਾਨ ਉਹਦੇ ਵਿੱਚ ਗਲਤ ਕੀ ਆ? ਜੇ ਤੁਸੀਂ ਬਿਲਕੁਲ ਤੰਦਰੁਸਤ ਹੋ, ਨਿੰਮ ਦੀਆਂ ਪੱਤੀਆਂ ਤਾਂ ਵੀ ਖਾ ਲਿਆ ਕਰੋ।
ਤੁਸੀਂ ਬਿਲਕੁਲ ਨਿਰੋਗ ਹੋ ਤਾਂ ਵੀ ਤੁਸੀਂ ਤੁਲਸੀ ਦੀਆਂ ਪੱਤੀਆਂ ਚੱਬ ਲਿਆ ਕਰੋ। ਤੇ ਮੇਰੀ ਤਾਂ ਆਪਣੀ ਨਿੱਜੀ ਰਾਏ ਆ, ਮੈਂ ਤਾਂ ਆਪ ਖੰਡ ਛੱਡੀ ਆ। ਮੈਂ ਸੋਚਦਾ ਵੀ ਜਦੋਂ ਤੁਹਾਡੀ ਚਾਲੀ ਸਾਲ ਤੋਂ ਉੱਤੇ ਉਮਰ ਹੋ ਜੇ, ਤੁਸੀਂ ਖੰਡ ਬਿਲਕੁਲ ਬੰਦ ਕਰ ਦਿਓ। ਦੁਨੀਆ ਦਾ ਕਿਹੜਾ ਐਸਾ ਡਾਕਟਰ ਆ ਜਿਹੜਾ ਇਹ ਗੱਲ ਕਹਿੰਦਾ ਕਿ ਭਾਈ ਮੈਦਾ ਖਾਇਆ ਕਰੋ? ਕੀ ਤੁਹਾਨੂੰ ਪਤਾ ਨਹੀਂ ਵੀ ਕਣਕ ਦੇ ਵਿੱਚ ਗਲੂਟਨ ਆ ਤੇ ਇਹ ਗਲੂਟਨ ਦੇ ਕਰਕੇ ਆਪਣੀ ਸਰੀਰਕ ਪ੍ਰਣਾਲੀ ਦੇ ਵਿੱਚ ਕੀ ਕੀ ਨੁਕਸਾਨ ਹੁੰਦੇ ਆ? ਉਦੋਂ ਵੀ ਆਪਾਂ ਅੱਠ ਤਰ੍ਹਾਂ ਦਾ ਕਹਿੰਦੇ ਮਲਟੀਗ੍ਰੇਨ ਆਪਾਂ ਲੈ ਲਿਆ ਆਟਾ, ਆਪਾਂ ਕੰਗਣੀ ਦਾ ਆਟਾ ਲਿਆ, ਆਪਾਂ ਕੋਧਰੇ ਦਾ ਆਟਾ ਲਿਆ, ਆਪਾਂ ਫਲਾਣਾ ਆਟਾ ਲਿਆ। ਮਤਲਬ ਕਣਕ ਦੇ ਆਟੇ ਦੇ ਨੁਕਸਾਨ ਸਾਹਮਣੇ ਆਉਂਦੇ, ਆਪਾਂ ਤਾਂ ਹੀ ਨਿੱਜੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਆਟੇ ਵਰਤਦੇ ਆ। ਦੁੱਧ ਦੇ ਵਿੱਚ ਕਿਹੋ ਜਿਹੀਆਂ ਚੀਜ਼ਾਂ ਮਿਲਦੀਆਂ, ਕਿਵੇਂ ਦੁੱਧ ਬਣ ਰਿਹਾ ਤੇ ਕੀ ਅਸੀਂ ਸ਼ੁੱਧ ਦੁੱਧ ਦੀ ਵਰਤੋਂ ਕਰਦੇ ਹਾਂ, ਆਪਾਂ ਨੂੰ ਪਤਾ ਹੀ ਹੈ। ਵੈਸੇ ਵੀ ਚਾਰੇ ਚੀਜ਼ਾਂ ਮੇਰੇ ਖਿਆਲ ਦੇ ਮੁਤਾਬਕ ਤੁਹਾਨੂੰ ਵੀ ਬੰਦ ਕਰ ਦੇਣੀਆਂ ਚਾਹੀਦੀਆਂ, ਮੈਨੂੰ ਵੀ ਬੰਦ ਕਰ ਦੇਣੀਆਂ ਚਾਹੀਦੀਆਂ। ਇਹਦੇ ਵਿੱਚ ਐਲੋਪੈਥੀ ਦਾ ਨੁਕਸਾਨ ਕਿੱਥੇ ਆ? ਨਿੰਬੂ ਨਿਚੋੜ ਕੇ ਜੇ ਤੁਸੀਂ ਪੀ ਲਿਆ ਜਾਂ ਮੈਂ ਪੀ ਲਿਆ, ਇਹਦੇ ਵਿੱਚ ਐਲੋਪੈਥੀ ਦਾ ਨੁਕਸਾਨ ਕਿੱਥੇ ਆ? ਗੁੰਮਰਾਹ ਕਿੱਥੇ ਕੀਤਾ ਗਿਆ? ਸਿਗਰਟਾਂ ਵਾਲੀ ਡੱਬੀ ਦੇ ਉੱਤੇ ਜੇ ਪੌਣੇ ਹਿੱਸੇ ਦੇ ਵਿੱਚ ਗਲੇ ਸੜੇ ਫੇਫੜੇ ਛਾਪੇ ਹੁੰਦੇ ਆ, ਲੋਕ ਬੀੜੀ ਪੀਣੀ ਬੰਦ ਕਰ ਗਏ ਕਿ ਸਿਗਰਟ ਪੀਣੀ ਬੰਦ ਕਰ ਗਏ? ਸਵਾਲ ਇਹ ਵੀ ਆ। ਹਰ ਦਾਰੂ ਦੀ ਬੋਤਲ ਦੇ ਉੱਤੇ ਲਿਖਿਆ ਹੁੰਦਾ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ। ਲੋਕਾਂ ਨੇ ਦਾਰੂ ਪੀਣੀ ਬੰਦ ਕਰਤੀ, ਲੋਕਾਂ ਨੇ ਬੋਤਲਾਂ ਤੋੜ ਦਿੱਤੀਆਂ, ਲੋਕ ਠੇਕੇ ਵੱਲ ਬਿਲਕੁਲ ਨਹੀਂ ਜਾਂਦੇ ਆ ਗੱਲ ਲਿਖੀ ਕਰਕੇ। ਇਹ ਕੋਈ ਮੁੱਦਾ ਜਿਹੜਾ ਨਵਜੋਤ ਸਿੱਧੂ ਦਾ ਆਪਾਂ ਬਣਾਈ ਜਾਂਦੇ ਆ, ਆਖੇ ਜੀ ਅੱਠ ਸੌ ਪੰਜਾਹ ਕਰੋੜ ਰੁਪਈਆ ਦਿਓ, ਆਖੇ ਐਂ ਕਰਾਂਗੇ ਕੇਸ, ਅਸੀਂ ਐਂ ਕਰਾਂਗੇ। ਫਰਕ ਨਹੀਂ ਪੈਂਦਾ ਇਹਨਾਂ ਗੱਲਾਂ ਦੇ ਨਾਲ। ਪਰ ਹੈਰਾਨੀ ਇਸ ਗੱਲ ਦੇ ਉੱਤੇ ਹੁੰਦੀ ਹੈ ਵੀ ਭਾਰਤ ਦੇ ਵਿੱਚ ਇਕੱਲਾ ਮੁੱਦਾ ਹੀ ਆ, ਸਿਰਫ ਤੇ ਸਿਰਫ ਮੁੱਦਾ ਹੀ ਆ। ਮੇਰੀ ਵੀ ਤੁਹਾਨੂੰ ਬੇਨਤੀ ਆ ਵੀ ਜਿਹੜਾ ਉਹ ਡਾਈਟ ਪਲਾਨ ਆ ਨਾ, ਉਹ ਬਿਲਕੁਲ ਦਰੁਸਤ ਆ ਮੇਰੇ ਖਿਆਲ ਦੇ ਮੁਤਾਬਕ। ਤੁਹਾਨੂੰ ਕੈਂਸਰ ਦੇ ਵਿੱਚ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਇਹ ਬਾਅਦ ਦੀਆਂ ਗੱਲਾਂ। ਤੁਸੀਂ ਆਪਦਾ ਐਲੋਪੈਥੀ ਪ੍ਰਣਾਲੀ ਜਾਰੀ ਰੱਖੋ, ਕੋਈ ਇਤਰਾਜ਼ ਨਹੀਂ। ਤੁਸੀਂ ਆਪਦੀ ਚੈਕਿੰਗ ਕਰਾਓ, ਵੇਲੇ ਸਿਰ ਟੈਸਟ ਕਰਾਓ, ਕੀਮੋਥੈਰੇਪੀ ਵੀ ਕਰਾਓ, ਜਿਵੇਂ ਡਾਕਟਰ ਸਾਹਿਬਾਨ ਕਹਿੰਦੇ ਉਹ ਤਰੀਕਾ ਅਪਣਾਓ। ਪਰ ਜੇਕਰ ਤੁਸੀਂ ਇੱਥੇ ਗਰਮ ਪਾਣੀ ਪੀ ਲਿਆ ਕਰੋਗੇ ਤਾਂ ਭਾਈ ਨਵਜੋਤ ਸਿੰਘ ਸਿੱਧੂ ਨੇ ਤੁਹਾਡਾ ਕੋਈ ਨੁਕਸਾਨ ਨਹੀਂ ਕੀਤਾ। ਜੇ ਤੁਸੀਂ ਭਾਈ ਪੱਤੀਆਂ ਤੁਲਸੀ ਦੀਆਂ ਖਾ ਲਿਆ ਕਰੋਗੇ, ਬਹੁਤ ਵਧੀਆ ਗੱਲ ਆ। ਵੈਸੇ ਵੀ ਖਾਇਆ ਕਰੋ, ਹਰ ਰੋਜ਼ ਹੀ ਖਾਇਆ ਕਰੋ, ਸਾਰੇ ਹੀ ਖਾਇਆ ਕਰੋ, ਇਹ ਇੱਕ ਚੰਗੀ ਗੱਲ ਆ। ਤੁਸੀਂ ਦੇਖੋ ਵੀ ਭਾਈ ਅਸੀਂ ਆ ਜਿਹੜਾ ਸੁਹੰਜਣਾ ਦਾ ਬੂਟਾ, ਉਹ ਤੁਹਾਡੇ ਲਈ ਕਿੰਨਾ ਮਾਫਕ ਹੁੰਦਾ, ਕਿੰਨਾ ਵਧੀਆ ਹੁੰਦਾ, ਪਰ ਸਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ। ਅਸੀਂ ਅੰਨੀ ਸ਼ਰਧਾ ਵੈਦਗਰੀ ਦੇ ਪੱਖ 'ਚ ਵੀ ਨਹੀਂ ਰੱਖਦੇ, ਅੰਨੀ ਸ਼ਰਧਾ ਹੋਮੋਪੈਥੀ ਦੇ ਵਿੱਚ ਵੀ ਨਾ ਰੱਖੋ। ਕਿਸੇ ਨੂੰ ਸਵਾਹ ਦੀ ਚੂੰਡੀ ਨਾਲ ਆਰਾਮ ਆ ਜਾਂਦਾ, ਉਹਨੇ ਕੀ ਲੈਣਾ ਵੱਡੇ ਵੱਡੇ ਹਸਪਤਾਲਾਂ ਤੋਂ। ਪਰ ਇੱਥੇ ਡਾਕਟਰ ਸਾਹਿਬਾਨ ਨੂੰ ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਉਹਨੇ ਇਹ ਨਹੀਂ ਗੱਲ ਕਹੀ ਨਵਜੋਤ ਸਿੰਘ ਨੇ ਕਿ ਭਾਈ ਡਾਕਟਰਾਂ ਦੇ ਕੋਲੇ ਜਾਣ ਦੀ ਜ਼ਰੂਰਤ ਨਹੀਂ, ਡਾਕਟਰਾਂ ਦੇ ਕੋਲੇ ਬਿਲਕੁਲ ਨਾ ਜਾਓ। ਉਹਨੇ ਆਪਣਾ ਤਜਰਬਾ, ਆਪਦਾ ਤਜਰਬਾ, ਉਹਨੇ ਆਪਣਾ ਪ੍ਰਭਾਵ ਦੱਸਿਆ ਤੇ ਹਰ ਬੰਦੇ ਦਾ ਆਪੋ ਆਪਣਾ ਪ੍ਰਭਾਵ ਹੁੰਦਾ। ਇਉਂ ਤਾਂ ਕੋਈ ਨਾ ਕੋਈ ਮੁੱਦਾ ਬਣਿਆ ਰਹਿੰਦਾ। ਹਾਂ, ਜਦੋਂ ਐਲੋਪੈਥੀ ਦੇ ਬਾਰੇ ਇਹ ਗੱਲਾਂ ਆਈਆਂ ਸੀ, ਜਦੋਂ ਰਾਮਦੇਵ ਨੇ ਇੱਕ ਵਾਰੀ ਤੁਹਾਨੂੰ ਚੇਤੇ ਹੋਣਾ, ਉਹਨੇ ਕਰੋਨਾ ਵਾਇਰਸ ਦੀ ਦਵਾਈ ਕਹਿੰਦੇ ਮੈਂ ਤਿਆਰ ਕਰ ਲਈ, ਫਿਰ ਉਹਦੀਆਂ ਕਈ ਹੋਰ ਜਿਹੜੀਆਂ ਦਵਾਈਆਂ, ਉਹ ਕਹਿੰਦਾ ਸੀ ਕਿ ਭਾਈ ਜਿਹੜੀਆਂ ਆਹ ਦਵਾਈਆਂ ਜਿਹੜੀਆਂ ਉਹ ਬਿਲਕੁਲ ਸਮੱਸਿਆ ਨੂੰ ਖਤਮ ਕਰ ਦਿੰਦੀਆਂ। ਇਹ ਦਾਅਵੇ ਗਲਤ ਆ। ਉਹਦੇ ਨਾਲ ਇਉਂ ਲੱਗਦਾ ਵੀ ਜੇਕਰ ਆਹ ਸ਼ੀਸ਼ੀ ਵਰਤਦੇ ਹਾਂ ਆਪਾਂ ਫਲਾਣੀ ਕੰਪਨੀ ਦੀ, ਆਯੁਰਵੈਦ ਦੀ ਜਾਂ ਫਲਾਣੀ, ਉਹਦੇ ਕਰਕੇ ਭਾਈ ਤੁਹਾਨੂੰ ਡਾਕਟਰਾਂ ਕੋਲੇ ਜਾਣ ਦੀ ਲੋੜ ਨਹੀਂ। ਇਹ ਗੁੰਮਰਾਹ ਕੁਨ ਇਸ਼ਤਿਹਾਰਬਾਜ਼ੀ ਆ। ਸਿੱਧੂ ਨੇ ਨਾ ਤਾਂ ਕੋਈ ਦਵਾਈਆਂ ਵੇਚਣੀਆਂ, ਨਾ ਸਿੱਧੂ ਨੇ ਕੋਈ ਇਸ਼ਤਿਹਾਰਬਾਜ਼ੀ ਕੀਤੀ ਆ, ਨਾ ਸਿੱਧੂ ਨੂੰ ਕੋਈ ਲੋੜ ਹੈ ਇਸ ਗੱਲ ਦੀ। ਸੋ ਇਹ ਜਿਹੜੀਆਂ ਗੱਲਾਂ ਕਹੀਆਂ, ਇਹ ਸਾਡੀਆਂ ਮਾਈਆਂ ਦੀਆਂ, ਬੇਬੇ ਦੀਆਂ, ਕੱਲੀ ਕੱਲੀ ਦੀਆਂ ਰਸੋਈਆਂ ਦੇ ਵਿੱਚ ਸਾਂਭੀਆਂ ਹੋਈਆਂ ਚੀਜ਼ਾਂ, ਜਿਹੜੀਆਂ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ। ਵੈਸੇ ਵੀ ਸੋਸ਼ਲ ਮੀਡੀਆ ਦੇ ਉੱਤੇ ਦੁਨੀਆ ਭਰ ਦੇ ਵੈਦ ਤੜਕੇ ਤੋਂ ਲੈ ਕੇ ਰਾਤ ਤੱਕ ਆਪਣੀ ਜਾਣਕਾਰੀ ਸਾਂਝੀ ਕਰਦੇ ਆ। ਕੋਈ ਕਹਿੰਦਾ ਭਾਈ ਜੇਕਰ ਖੜੇ ਹੋ ਕੇ ਤੁਸੀਂ ਪਾਣੀ ਪੀਓਗੇ ਗੋਡੇ ਠੀਕ ਹੋ ਜਾਣਗੇ, ਕੋਈ ਕਹਿੰਦਾ ਜੇ ਖੜੇ ਹੋ ਕੇ ਪਾਣੀ ਪੀਤਾ ਗੋਡਿਆਂ ਦੀ ਗਰੀਸ ਮੁੱਕ ਜੂਗੀ। ਹੁਣ ਮੰਨੀਏ ਕਿਹਦੀ? ਜਿਹਦੀ ਮੰਨਣੀ ਆ ਉਹ ਤੁਹਾਡੀ ਮਰਜ਼ੀ ਆ। ਬਿਲਕੁਲ ਹੀ ਉਵੇਂ ਨਵਜੋਤ ਸਿੰਘ ਸਿੱਧੂ ਦੀ ਮੰਨਣੀ ਜਾਂ ਨਾ ਮੰਨਣੀ ਇਹ ਤੁਹਾਡੀ ਆਪਣੀ ਨਿੱਜੀ ਤੌਰ ਤੇ ਮਰਜ਼ੀ ਆ। ਸੋ ਮੇਰੀ ਡਾਕਟਰ ਸਾਹਿਬਾਨ ਨੂੰ ਸਤਿਕਾਰ ਸਮੇਤ ਬੇਨਤੀ ਆ, ਸਤਿਕਾਰ ਨਾਲ ਬੇਨਤੀ ਆ ਕਿ ਭਾਈ ਇਹ ਐਡਾ ਮੁੱਦਾ ਹੈ ਹੀ ਨਹੀਂ। ਉਹ ਜਿਵੇਂ ਕਹਿੰਦੇ ਹੁੰਦੇ ਨਾ ਕਿ ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ। ਅਖਬਾਰਾਂ ਦੇ ਸਫੇ ਇਉਂ ਭਰੇ ਆ ਜਿਵੇਂ ਉਹਨੇ ਕਿਸੇ ਕੈਂਸਰ ਪੀੜਤ ਦਾ ਬਹੁਤ ਵੱਡਾ ਨੁਕਸਾਨ ਕਰਤਾ। ਕੈਂਸਰ ਜਦੋਂ ਆ ਜਾਂਦਾ ਉਸ ਵੇਲੇ ਜ਼ਮੀਨਾਂ ਵਿਕਦੀਆਂ, ਜਿਵੇਂ ਮੈਂ ਪਹਿਲਾਂ ਗੱਲ ਕਹੀ ਆ। ਜਦੋਂ ਕੈਂਸਰ ਘਰ ਦੇ ਵਿੱਚ ਆ ਜਾਂਦਾ ਫਿਰ ਨੀਂਦਾਂ ਉੱਡਦੀਆਂ, ਕੋਈ ਸਰਕਾਰ ਬਾਂਹ ਨਹੀਂ ਫੜਦੀ। ਜਿੰਨੇ ਕੁ ਪੈਸੇ ਸੂਬੇ ਦੀ ਸਰਕਾਰ, ਪੰਜਾਬ ਦੀ ਸਰਕਾਰ ਵੀ ਦਿੰਦੀ ਆ ਨਾ ਵੀ ਹਸਪਤਾਲ ਦੇ ਵਿੱਚ, ਉਹਨੇ ਦੇ ਤਾਂ ਟੈਸਟ ਨਹੀਂ ਹੁੰਦੇਗੇ, ਕੀਮੋ ਵਾਲੀਆਂ ਗੱਲਾਂ ਤਾਂ ਬਾਅਦ ਦੀਆਂ। ਜਦੋਂ ਕਾਲਾ ਪੀਲੀਆ ਤੇ ਕੈਂਸਰ ਤੁਹਾਡੇ ਘਰ ਦੇ ਵਿੱਚ ਪਸਰਦਾ, ਤੁਹਾਨੂੰ ਇਸ ਗੱਲ ਦੀ ਪੀੜ ਦਾ ਫਿਰ ਪਤਾ ਲੱਗਦਾ। ਫਿਰ ਸਧਾਰਨ ਬੰਦਾ ਪਤਾ ਕੀ ਕਹਿੰਦਾ ਵੀ ਯਾਰ ਮੈਨੂੰ ਪਤਾ ਵੀ ਇਹਨੇ ਬਚਣਾ ਨਹੀਂ ਜਾਂ ਬਹੁਤ ਘੱਟ ਸਮਾਂ ਇਹਦੇ ਕੋਲੇ, ਪਰ ਮੈਂ ਚਾਹੁੰਦਾ ਜੀ ਕਿ ਇਹਨੂੰ ਆਪਾਂ ਦਰਦ ਨਾਲ ਤੜਫਦੇ ਵੀ ਨਾ ਵੇਖੀਏ। ਫਿਰ ਉਹ ਉਹੋ ਜਿਹਾ ਕੋਈ ਬਦਲਵਾਂ ਰਾਹ ਲੱਭਦਾ। ਡਾਕਟਰ ਕੋਲੇ ਜਾਓਗੇ, ਮੋਟਾ ਮੱਝ ਵਾਲਾ ਟੀਕਾ ਉਹਨੇ ਠੋਕ ਦੇਣਾ। ਸੋ ਸਾਰੇ ਡਾਕਟਰ ਸਾਹਿਬਾਨ ਵੀ ਗਲਤ ਨਹੀਂ ਤੇ ਸਾਰੇ ਆਯੁਰਵੈਦ ਵਾਲੇ ਵੀ ਠੀਕ ਨਹੀਂ, ਸਾਰੇ ਹੈਮੋ ਹੋਮਿਓਪੈਥੀ ਦੇ ਨਾਲ ਸੰਬੰਧਿਤ ਠੀਕ ਵੀ ਨਹੀਂ ਤੇ ਸਾਰੇ ਦੂਜੇ ਆ ਜਿਹੜੇ ਅੱਜ ਕੱਲ੍ਹ ਬਹੁਤ ਵੱਡੇ ਵੱਡੇ ਹਸਪਤਾਲਾਂ ਵਾਲੇ ਉਹ ਵੀ ਠੀਕ ਨਹੀਂ। ਜਿਹਨੂੰ ਜਿੱਥੇ ਠੀਕ ਲੱਗਦਾ ਉਹਨੂੰ ਉੱਥੇ ਜਾਣ ਦੀ ਪੂਰੀ ਪੂਰੀ ਆਗਿਆ। ਆਖਰ ਜੇਕਰ ਸਿਹਤ ਆਪੋ ਆਪਣੀ ਆ ਤੇ ਹੱਟੀਆਂ ਵਾਲਿਆਂ ਨੂੰ ਸਮੱਸਿਆ ਹੁੰਦੀ ਹੀ ਆਮ ਤੌਰ ਦੇ ਉੱਤੇ, ਹੱਟੀਆਂ ਵਾਲੇ ਭਾਵੇਂ ਕਿਸੇ ਤਰ੍ਹਾਂ ਦੀ ਵੀ ਹੱਟੀ ਹੋਵੇ। ਸੋ ਨਵਜੋਤ ਸਿੰਘ ਸਿੱਧੂ ਦੀ ਥਾਂ ਦੇ ਉੱਤੇ ਆਪਾਂ ਕਿਸੇ ਹੋਰ ਮੁੱਦੇ ਵੱਲ ਗੱਲ ਕਰੀਏ। ਨਵਜੋਤ ਕੌਰ ਸਿੱਧੂ ਤੰਦਰੁਸਤ ਹੋਏ ਆ, ਬਾਬੇ ਦੇ ਮੂਹਰੇ ਅਰਦਾਸ ਕਰਦੇ ਹੋ ਚੜ੍ਹਦੀ ਕਲਾ ਦੇ ਵਿੱਚ ਰਹਿਣ। ਦੁਨੀਆ ਭਰ ਦੇ ਵਿੱਚ ਇਸ ਨਾਮੁਰਾਦ ਬਿਮਾਰੀ ਨਾਲ ਜਿਹੜੇ ਵੀ ਜਕੜੇ ਹੋਏ ਆ ਉਹ ਚੜ੍ਹਦੀ ਕਲਾ ਦੇ ਵਿੱਚ ਹੋ ਜਾਣ, ਉਹ ਤੰਦਰੁਸਤ ਹੋ ਜਾਣ। ਜੇ ਆਪਾਂ ਵਿੱਚ ਘੜੂਸ ਜਿਹੀ ਛੱਡਣੀ ਆ, ਕੋਈ ਹੋਰ ਮੁੱਦਾ ਲੱਭ ਲੈਂਦੇ ਆ। ਆ ਜੀ ਉਹਨੇ ਨਿੰਬੂਆਂ ਵਾਲੀ ਗੱਲ ਗਲਤ ਕਹਿਤੀ, ਉਹਨੇ ਆਟੇ ਵਾਲੀ ਗੱਲ ਗਲਤ ਕਹਿਤੀ, ਉਹਨੇ ਚਿੱਟੀਆਂ ਚੀਜ਼ਾਂ ਬੰਦ ਕਰ ਦਿਓ ਆਹ ਗੱਲ ਕਹਿਤੀ। ਇਹ ਕੋਈ ਮੁੱਦਾ ਨਹੀਂਗਾ, ਕੋਈ ਚੱਜ ਦਾ ਮੁੱਦਾ ਲੱਭਿਆ ਕਰੀਏ, ਇਹ ਬਿਲਕੁਲ ਨਹੀਂ ਮੁੱਦਾ। ਬੇਨਤੀ ਆ ਸਿਹਤ ਦਾ ਖਿਆਲ ਰੱਖਿਆ ਕਰੋ, ਆ ਖੰਡ ਖੁੰਡ ਆਪ ਹੀ ਬੰਦ ਕਰ ਦਿਆ ਕਰੋ। ਜਦੋਂ ਡਾਕਟਰ ਕਹੂਗਾ ਫਿਰ ਵੀ ਤਾਂ ਕਰਾਂਗੇ ਹੀ, ਹੁਣੇ ਕਰ ਦਿਓ।